ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਪਹੁੰਚੇ ਸੀਗੇ ਪਿੰਡ ਬੱਗੋਵਾਲੀ, ਸਰਸਾ ਜ਼ਿਲ੍ਹਾ ਪੈ ਜਾਂਦਾ ਜੀ। ਤਹਿਸੀਲ ਕਿਹੜੀ ਪੈ ਜਾਂਦੀ ਆਪਾਂ ਨੂੰ?
ਤਹਿਸੀਲ ਵੀ ਸਰਸਾ ਹੀ ਹੈ ਜੀ।
ਤੇ ਆ ਤੁਹਾਨੂੰ ਇੱਕ ਮੱਝ ਦਿਖਾਉਣੇ ਆ, ਬਹੁਤ ਜ਼ਿਆਦਾ ਚੰਗੀ ਮੱਝ ਹੈ। ਇਹ ਮਗਰ ਬੱਚਾ, ਤੇ ਮੱਝ ਬਾਰੇ ਤੁਹਾਨੂੰ ਦਿਖਾਵਾਂਗੇ। ਮੱਝ ਬਾਰੇ ਤੁਸੀਂ ਦੱਸੋ ਵੀ ਤੁਹਾਡਾ ਕੀ ਖਿਆਲ ਹੈ। ਤੇ ਅੱਜ ਸਪੈਸ਼ਲੀ ਤੁਹਾਨੂੰ ਮੱਝ ਹੀ ਦਿਖਾਉਣੀ ਹੈ, ਸੇਲ ਵਾਸਤੇ ਨਹੀਂ, ਕੋਈ ਵਿਕਾਊ ਨਹੀਂ। ਇਹ ਤਾਂ ਸਿਰਫ ਇੱਕ ਸ਼ੌਂਕ ਹੀ ਹੈ ਸਾਡੇ ਭਰਾ ਦਾ, ਬਾਹਰ ਗਿਆ ਵਿਆ ਆਪ। ਤੇ ਇਹ ਖੜੇ ਅੰਕਲ ਜੀ ਖੜੇ ਆ, ਨਾਲ ਉਹਨਾਂ ਦਾ ਬ੍ਰਦਰ ਖੜਾ, ਤੇ ਮਾਤਾ ਜੀ ਵੀ ਖੜੇ ਆ ਮਗਰ। ਸਤਿ ਸ਼੍ਰੀ ਅਕਾਲ ਮਾਤਾ ਜੀ। ਤੇ ਮੈਂ ਕਿਹਾ ਅੱਜ ਗੇੜਾ ਮਾਰਨ ਆਏ ਸੀ ਸਪੈਸ਼ਲ, ਚਲੋ ਮੈਂ ਕਿਹਾ ਤੁਹਾਨੂੰ ਦਿਖਾਉਣੇ ਆ। ਆ ਤੇਜੀ ਨੂੰ ਕਹੀਂ ਡਾਕਟਰ ਨੂੰ ਕਦੇ ਰੁਕ ਜਾ। ਤੇ ਮੱਝ ਦਾ ਆਰਡਰ ਊਡਰ ਦੇਖੋ, ਬਹੁਤ ਚੰਗਾ। ਦੁੱਧ ਦਾ ਪਹਿਲਾਂ ਵੀ ਦੁੱਧ ਵਧੀਆ ਕੱਢਿਆ ਵਾ ਸੋਹਣਾ। ਤਾਂ ਮੇਰਾ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਵੀ ਜਿਹੜਾ ਮਗਰੋਂ ਆਰਡਰ ਦਾ ਆਕਾਰ ਵੀ ਉਹ ਦਿਖਾਵਾਂ ਤੁਹਾਨੂੰ। ਉਹ ਮਿੱਤਰੋ ਥੋੜੀ ਜਿਹੀ ਘੁੱਕਦੀ ਤਾਂ ਜ਼ਰੂਰ ਹੈਗੀ ਆ, ਪਰ ਬਹੁਤ ਹੀ ਜ਼ਬਰਦਸਤ ਆ। ਤੇ ਬਾਕੀ ਤੁਸੀਂ ਬੱਚਾ ਵੀ ਦੇਖ ਸਕਦੇ ਆ। ਬੱਚਾ ਫੜੀ ਮਾੜਾ ਜਿਹਾ ਕਰੀਏ ਤੈਨੂੰ ਮੂੰਹ। ਦੇਖੋ ਜੀ, ਬੱਚਾ ਵੀ ਬਹੁਤ ਪਿਆਰਾ, ਰੰਗ ਰੁੰਗ ਬਹੁਤ ਜ਼ਿਆਦਾ ਸੋਹਣਾ। ਇਹ ਕੱਟਾ ਹੈਗਾ। ਤਾਂ ਬਾਕੀ ਜਿਹੜੀ ਮੱਝ ਆ, ਮੱਝ ਵੀ ਬਾਈ ਜੀ 20 ਲੀਟਰ ਵਾਲੀ ਹੈ। 20 ਲੀਟਰ ਤੋਂ ਉੱਪਰ ਦੁੱਧ ਜੇ ਖਾਂਦੀ ਰਹੀ ਤਾਂ ਐਤਕੀ ਬਸ ਤਿਆਰ ਨਹੀਂ ਹੋਈ, ਉਹ ਗੱਲ ਵੱਖਰੀ ਹੁੰਦੀ ਹੈ, ਕਿਉਂਕਿ ਤਿਆਰੀ ਜਿਹੜੀ ਲਾਉਣੀ ਹੈ ਜਾਂ ਹੋਰ ਹੈ। ਤਾਂ ਬੜੀ ਜ਼ਿਆਦਾ ਸੋਹਣੀ ਆ, ਪੁਰਾਣੀਆਂ ਮੱਝਾਂ 'ਚ ਬਹੁਤ ਚੰਗੀ ਬੋਡੀ ਦੀ, ਪੇਟ ਵੱਡਾ, ਮਧਰੀ ਗੋਡੀ। ਤੇ ਕਮੈਂਟ ਕਰਕੇ ਦੱਸਣਾ ਤੁਸੀਂ ਜ਼ਰੂਰ ਹੈ, ਠੀਕ ਹੈ, ਵੀ ਜਿਹੜੀ ਮੱਝ ਆ ਤੁਹਾਨੂੰ ਕਿਵੇਂ ਲੱਗੀ। ਬਾਕੀ ਮਾਰਕਾ ਮੂਰਕਾ ਵੀ ਤੁਸੀਂ ਦੇਖ ਸਕਦੇ ਜਮਾ ਪ੍ਰੋਪਰ ਪਿਓਰ। ਅੱਖ ਵੀ ਤੁਸੀਂ ਦੇਖ ਸਕਦੇ ਆ, ਬਹੁਤ ਸੋਹਣੀ ਮਣਕੀ ਅੱਖ ਹੈ। ਇਹ ਕੱਟਾ ਕਿੰਨੇ ਦਿਨਾਂ ਦਾ ਹੋ ਗਿਆ ਆਪਣਾ?
ਇਹ ਜੀ 1 ਮਹੀਨਾ 6 ਦਿਨਾਂ ਦਾ।
1 ਮਹੀਨਾ 6 ਦਿਨਾਂ ਦਾ ਹੋ ਗਿਆ ਹਨਾ। ਤੇ ਦੁੱਧ ਹੁਣ ਕਿੰਨਾ ਪਈ ਜਾਂਦਾ ਇਹਨੂੰ?
ਇਹਨੂੰ 3 ਕਿਲੋ ਟਾਈਮ ਦਾ ਛੱਡਦੇ, 6 ਕਿਲੋ ਦੁੱਧ।
6 ਕਿਲੋ ਦੁੱਧ ਹੈ ਹੁਣ ਇਹਦਾ। ਤੇ ਇਹਨੂੰ ਫੀਡ ਦੇਣ ਲੱਗ ਗਿਆ?
ਫੀਡ ਇਹਨੂੰ ਨਹੀਂ, ਫੀਡ ਲਿਆਂਦੀ ਪਈ ਹੈ ਜੀ, ਅੱਜ ਹੀ ਸਟਾਰਟ ਕਰਨੀ ਹੈ।
ਅੱਛਾ, ਅੱਜ ਹੀ ਸਟਾਰਟ ਕਰਨੀ ਹੈ, ਲਿਆਂਦੀ ਪਈ ਹੈ ਸਟਾਰਟਰ ਦੀ।
ਹਾਂਜੀ। ਹਾਂਜੀ ਹਾਂਜੀ,
ਬਸ ਉਹ ਮੁੱਠੀ ਮੁੱਠੀ ਜੀ ਪਾ ਕੇ ਥੋੜੀ ਥੋੜੀ ਰੱਖੀ ਚੱਲੀ, ਡੋਲੇ ਪਾਉਂਦੀ ਖਾਵੇ ਹਨਾ, ਹੌਲੀ ਹੌਲੀ ਫੀਡ ਤੇ ਲੱਗ ਜੂ।
ਹਾਂ, ਹੁਣ ਬਸ ਮੂੰਹ ਜਿਹਾ ਮਾਰਨ ਲੱਗ ਗਿਆ ਹਰੇ ਤੇ।
ਠੀਕ ਹੈ। ਤੇ ਛੋਟੇ ਭਾਈ, ਆਪਣੀ ਹੁਣ ਜਿਹੜੀ ਮੱਝ ਹੈ, ਮੱਝ ਦਾ ਤਾਂ ਮਗਰਲੀ ਵਾਰ ਤਾਂ ਦੱਸਿਆ ਵੀ 20 ਲੀਟਰ ਤੋਂ ਉੱਤੇ ਵੀ ਰਿਕਾਰਡ ਹੋਇਆ ਵੀ ਜਿਹੜਾ ਜੋਖਿਆ ਵਾ।
ਹਾਂਜੀ।
ਤੇ ਐਤਕੀ ਕਿੰਨਾ ਦੁੱਧ ਦੇਈ ਜਾਂਦੀ ਹੈ?
ਐਤਕੀ ਜੀ 17 ਪਲੱਸ ਦੇਈ ਜਾਂਦੀ ਹੈ ਜੀ।
ਅੱਛਾ, ਐਤਕੀ 17 ਪਲੱਸ, ਹਜੇ ਜਾਣੀ ਕਿ ਵੀ ਗੌਰ ਨਾਲ ਸਾਂਭੀ ਨਹੀਂ ਹਜੇ।
ਗੌਰ ਹੈ ਨਹੀਂ ਜੀ ਘਰ ਦੇ ਵਿੱਚ, ਤੇ ਇੱਧਰ
ਉਹ ਇੱਧਰ ਮਿਸਤਰੀ ਮੁਸਤਰੀ ਲੱਗਿਆ ਵਾ ਜੀ ਨਾਲ ਹਨਾ, ਫਿਰ ਫਰਕ ਪਈ ਜਾਂਦਾ, ਫਿਰ ਉਵੇਂ ਨਹੀਂ ਗੌਰ ਹੁੰਦੀ।
ਉੱਧਰ ਉਲਝੇ ਪਏ ਹੈਗੇ।
ਠੀਕ ਹੈ, ਠੀਕ ਹੈ। ਤੇ ਬਾਕੀ ਕਣਕ ਕੁਣਕ ਬੀਜਤੀ, ਨਿਬੇੜਤਾ ਉੱਧਰਲਾ ਕੰਮ?
ਕਣਕ ਬੀਜੀ ਜਾਂਦੇ ਜੀ ਬਸ।
ਠੀਕ ਹੈ। ਤਾਂ ਬਾਕੀ ਫਿਰ ਇਹਨੂੰ ਫਿਰ ਦੇਖ ਇਹਨੂੰ ਜੋ ਕਿ ਸੌਂਕਾ ਦੀ ਇਹਨੂੰ ਖੁਰਾਕ ਖਰੂਕ ਦੇ, ਆਪਾਂ ਕਰਦੇ ਹਾਂ ਫੋਨ ਤੇ ਗੱਲ। ਤਾਂ ਇੱਕ ਵਾਰੀ ਇਹਨੂੰ ਮਾੜੀ ਜਿਹੀ ਪ੍ਰੋਪਰ ਢੰਗ ਦੇ ਨਾਲ ਸਾਂਭਣ ਲੱਗ।
ਹਾਂਜੀ।
ਤੇ ਜੇ ਹੁਣ 19-20 ਲੀਟਰ ਤੇ ਵੀ ਜਾ ਵੜੀ ਤਾਂ ਫਿਰ ਮੇਲੇ ਤੇ ਪਾਉਣ ਦਾ ਹੱਕ ਬਣਦਾ ਇਹਦਾ ਚਵਾਈ ਦਾ।
ਹਾਂਜੀ ਹਾਂਜੀ।
ਤਾਂ ਕੇਰਾਂ ਆਪਾਂ ਗੱਲਬਾਤ ਕਰਕੇ ਹਾਂ, ਉਸ ਹਿਸਾਬ ਦੇ ਨਾਲ ਕੇਰਾਂ ਆਏ ਆ ਨਾ ਵੀ ਫੀਡ ਫੂਡ ਚੰਗੀ ਖਾਣ ਲੱਗੇ ਤੇ ਆਪਾਂ ਅੱਜ ਪ੍ਰੋਗਰਾਮ ਬਣਾਉਣੇ ਆ ਫੋਨ ਤੇ।
20 ਤੱਕ ਜਾਵੇ ਫੇਰ ਹੀ ਹੈ ਨਾ। ਠੀਕ ਹੈ।
ਤਾਂ ਲਓ ਵੀ ਮਿੱਤਰੋ, ਤਾਂ ਦੋਨੇ ਖੜੇ ਆ ਮਾਂ ਪੁੱਤ ਨੀਲੀ ਰਾਵੀ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਵੇਂ ਲੱਗੀ। ਤਾਂ ਬਾਕੀ ਮੱਝ ਰੀਅਲ ਦੇ ਵਿੱਚ ਜਿਹੜੀ ਵੀਡੀਓ 'ਚ ਇਹ ਗੇੜਾ ਦੇੜਾ ਦਿੰਦੀ ਹੈ, ਤੇ ਜੇ ਰੀਅਲ ਦੇ ਵਿੱਚ ਦੇਖੋ ਤਾਂ ਹੋਰ ਵੀ ਗੱਲਬਾਤ ਐਂਡ ਹੋ ਜਾਂਦੀ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।